ਬੰਗਪੱਤਰ ਦਿੱਤਾ ਗਿਆ ਉਹ ਸਮਾਣਾ ਪਿਆਲਾ ਰੋਡ ਜਿਹੜੀ ਹੈ ਖਸਤਾ ਹਾਲਤ ਹੈ ਤੇ ਜਿਵੇਂ ਕਿ ਮੁੱਖ ਮੰਤਰੀ ਸਾਹਿਬ ਤੋਂ ਸਮਾਣੇ ਆਏ ਸੀ 7 ਮਈ ਦੇ ਹਾਦਸੇ ਤੋਂ ਬਾਅਦ ਉਹ 7 ਜੂਨ ਨੂੰ ਸਮਾਣੇ ਆਏ ਸੀ ਤੇ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਸਮਾਣਾ ਪਟਿਆਲਾ ਰੋਡ ਜਿਹੜੀ ਹੈ ਉਹ ਫੋਰ ਲੇਨ ਕੀਤੀ ਜਾਏ ਤੇ ਉਹਦੇ ਤੇ ਜਿਹੜੇ ਸੇਫਟੀ ਮੀਜਰਸ ਨੇ ਸੀਸੀਟੀਵੀ ਕੈਮਰਾਜ਼ ਨੇ ਉਹ ਇੰਸਟਾਲ ਕੀਤੇ ਜਾਣਗੇ ਲੇਕਿਨ ਉਸ ਤਰੀਕ ਤੋਂ ਬਾਅਦ ਅਜੇ ਤੱਕ ਉਹਦੇ ਤੇ ਕੋਈ ਕਾਰਵਾਈ ਜਾਂ ਕੋਈ ਕੰਮ ਸ਼ੁਰੂ ਨਹੀਂ ਹੋਇਆ ਸੀ ਇਸ ਬਾਬਤ ਮੇਰੀਆਂ ਤਿੰਨ ਚਾਰ ਪਹਿਲਾਂ ਵੀ ਏਡੀਸੀ ਮੈਡਮ ਨਾਲ ਡੀਸੀ ਮੈਡਮ ਨਾਲ ਮੇਰੀ ਮੀਟਿੰਗਸ ਹੋਈਆਂ ਸੀ ਜਿੰਦੇ ਚ ਅਸੀਂ ਬਾਰ ਬਾਰ ਕਿਹਾ ਸੀ ਕਿ ਕੰਮ ਜਲਦੀ ਸ਼ੁਰੂ ਕੀਤਾ ਜਾਏ ਤਾਂ ਕੰਮ ਲੇਕਿਨ ਸ਼ੁਰੂ ਨਹੀਂ ਹੋ ਸਕਿਆ ਸੀ ਤਾਂ ਉਸ ਬਾਬਤ ਅਸੀਂ ਅੱਜ ਐਸਟੀਐਮ ਮੈਡਮ ਨੂੰ ਮੰਗ ਪੱਤਰ ਦਿੱਤਾ ਸੀ ਕਿ ਹਾਲਤ ਜਿਹੜੀ ਹੈ ਬਹੁਤ ਜ਼ਿਆਦਾ ਖਸਤਾ ਹੋ ਚੁੱਕੀ ਹੈ ਹਰ ਰੋਜ਼ ਦੇ ਉੱਥੇ ਐਕਸੀਡੈਂਟਸ ਹੋ ਰਹੇ ਨੇ ਬੰਦੇ ਜਿਹੜੇ ਨੇ ਜਾਨੀ ਮਾਲੀ ਨੁਕਸਾਨ ਹੋ ਰਿਹਾ ਹੈ ਬੰਦਿਆਂ ਦਾ ਤਾਂ ਇਹ ਜਿੰਨੇ ਜਦੋਂ ਤੱਕ ਕੰਮ ਸ਼ੁਰੂ ਨਹੀਂ ਹੁੰਦਾ ਸੜਕ ਨਹੀਂ ਬਣਦੀ ਇਹ ਨੁਕਸਾਨ ਐਵੇਂ ਜਾਰੀ ਰਹਿਣਗੇ ਤਾਂ ਉਹ ਨੁਕਸਾਨ ਨੂੰ ਰੋਕਣ ਲਈ ਅਸੀਂ ਉਹਨਾਂ ਨੂੰ ਕਿਹਾ ਕਿ ਸਾਨੂੰ ਅਸੀਂ ਅੱਜ ਸਾਡੇ ਸਾਰੇ ਸਮਾਣੇ ਦੀਆਂ ਅਲੱਗ-ਅਲੱਗ ਰਾਜਨੀਤਿਕ ਸਮਾਜਿਕ ਜਥੇਬੰਦੀਆਂ ਕਿਸਾਨ ਜਥੇਬੰਦੀਆਂ ਸਾਰੇ ਅੱਜ ਵੀ ਇਕੱਠੇ ਹੋਏ ਤੇ ਉਹਨਾਂ ਨੂੰ ਇਹੀ ਅਸੀਂ ਅੱਜ ਨਵੇਦਨ ਕੀਤਾ ਬੇਨਤੀ ਕੀਤੀ ਹੈ ਵੀ ਇਹਨੂੰ ਜਲਦੀ ਤੋਂ ਜਲਦੀ ਸ਼ੁਰੂ ਕੀਤਾ ਜਾਏ ਤਾਂ ਉਹਨਾਂ ਨੇ ਵੀ ਅੱਜ ਸਾਨੂੰ ਬਦਲੇ ਵਿੱਚ ਇਹ ਕਿਹਾ ਕਿ ਜਿਹੜਾ ਇਸ ਦਾ ਟੈਂਡਰ ਹੈ 24 ਤਰੀਕ ਨੂੰ ਖੋਲਣਾ ਹੈ ਤੇ तकरीबन 20 ਕਰੋੜ ਰੁਪਏ ਦਾ ਬਜਟ ਜਿਹੜਾ ਹੈ ਉਹ ਪਾਸ ਕੀਤਾ ਗਿਆ ਇਸ ਰੋਡ ਦੀ ਨਵੀਨੀ ਕਰਨ ਲਈ ਇੱਥੇ ਜਿਹੜੇ ਸੀਸੀਟੀਵੀ ਕੈਮਰਾਸ ਤੇ ਹੋਰ ਸੇਫਟੀ ਮੀਅਰਸ ਨੇ ਉਹਨੂੰ ਇੰਸਟਾਲ ਕਰੇ ਫੋਰ ਲੇਨ ਜਿਹੜੀ ਹੈ ਫੋਰ ਲੇਨ ਦਾ ਪ੍ਰੋਸੈਸ ਇਹ ਕਹਿੰਦੇ ਅਜੇ ਲੰਬਾ ਹੈ ਉਹਨੂੰ ਟਾਈਮ ਲੱਗ ਸਕਦਾ ਤਾਂ ਲੇਕਿਨ ਹਾਲਤ ਸੜਕ ਦੀ ਇੰਨੀ ਗੰਭੀਰ ਹੈ ਕਿ ਆਪਾਂ ਬਹੁਤ ਜ਼ਿਆਦਾ ਜਿਹੜਾ ਹੈ ਉਹ ਇੰਤਜ਼ਾਰ ਨਹੀਂ ਕਰ ਸਕਦੇ ਉਹਨੇ ਦੇਰ ਤੱਕ ਜਿਹੜਾ ਇਹ ਸੜਕ ਹੈ ਅਸੀਂ ਕਿਹਾ ਕਿ ਇਹ ਇੰਦਾ ਹੀ ਨਵੀਨੀ ਕਰਨ ਪ੍ਰੋਪਰ ਤਰੀਕੇ ਨਾਲ ਕੀਤਾ ਜਾਏ ਤਾਂ ਉਹਨਾਂ ਨੇ ਕਿਹਾ ਕਿ 24 ਤਰੀਕ ਨੂੰ ਟੈਂਡਰ ਖੁੱਲੇਗਾ ਔਰ ਉਸ ਤੋਂ ਬਾਅਦ ਕੰਮ ਸ਼ੁਰੂ ਹੋ ਜਾਏਗਾ ਤੇ ਦੂਜਾ ਜਿਹੜਾ ਬੜਾ ਇੰਪੋਰਟੈਂਟ ਸਾਡਾ ਵਿਸ਼ਾ ਸੀ ਮੈਡਮ ਨੂੰ ਮਿਲਣ ਦਾ ਕਿ 8 ਮਈ ਨੂੰ ਸੰਸਕਾਰ ਵਾਲੇ ਦਿਨ ਸਾਡੇ ਕੁਝ ਭਰਾਵਾਂ ਤੇ ਪਰਚਾ ਦਰਜ ਕੀਤਾ ਗਿਆ ਸੀ ਨਜਾਇਜ਼ ਪਰਚਾ ਸੀ ਪਰਚਾ ਦਰਜ ਕੀਤਾ ਗਿਆ ਸੀ ਤਾਂ ਉਹ ਪਰਚੇ ਨੂੰ ਰੱਦ ਕਰਵਾਉਣ ਲਈ ਵੀ ਅਸੀਂ ਇਹਨਾਂ ਨੂੰ ਅੱਜ ਪ੍ਰਸ਼ਾਸਨ ਨੂੰ ਮਿਲੇ ਆ ਪ੍ਰਸ਼ਾਸਨ ਨੇ ਸਾਨੂੰ ਕਿਹਾ ਕਿ ਇਹ ਜਲਦੀ ਤੋਂ ਜਲਦੀ ਰੱਦ ਕੀਤਾ ਜਾਏਗਾ ਠੀਕ ਹੈ ਓਕੇ ਭਾਈ ਪੇ ਤੁਹਾਡਾ ਨਾਮ ਜੀ ਬਲਜਿੰਦਰ ਸਿੰਘ ਸਰਪੰਚ ਬਲਜਿੰਦਰ ਜਿਹੜਾ ਚ ਮੈਮੋਰੰਡਮ ਦਿੱਤਾ ਐਸਿਡਨ ਸਾਹਿਬ ਨੂੰ ਕੀ ਕਹੂੰਗਾ ਦੇ ਰਿਛਤੇ ਜੀ ਕੋਈ ਤੁਹਾਨੂੰ ਪਤਾ ਕਿ ਧੁੰਦਾਂ ਦਾ ਬੜਾ ਜਿਆਦਾ ਸਿਸਟਮ ਚੱਲ ਪਿਆ ਹੁਣ ਇਹਦੇ ਵਿੱਚ ਕੀਤਾ ਵੀ ਮੈਡਮਾਂ ਨੇ ਤੁਹਾਨੂੰ ਵਿਸ਼ਵਾਸ ਦਿਵਾਇਆ ਕਿ 20 ਕਰੋੜ ਰੁਪਇਆ ਪਾਸ ਹੋਇਆ ਦਾ ਜਿਹਦੇ ਵਿੱਚ ਛੜਕਾਂ ਛੜਕ ਬਣेंगी ਨਾਲੇ ਇਹਦੇ ਉੱਪਰ ਫੈਕਟਰ ਲੱਗਣਗੇ ਤਾਂ ਵੀ ਮਤਲਬ ਦੁਬਾਰੇ ਐਵੇਂ ਦਾ ਕੋਈ ਭਿਆਨਕ ਹਸਤਾ ਨਾ ਵਾਪਰ ਸਕੇ ਜਿਸ ਤਰ੍ਹਾਂ ਕਿ ਅਪਾ ਦੇਖਦੇ ਜਿਹੜੇ ਟੋਏ ਨੇ ਵੱਡੇ ਵੱਡੇ ਪਏ ਰੋਡ ਦੇ ਉੱਪਰ ਕੀ ਕਹੋਂਗੇ ਦੇ ਵਿੱਚ ਤੇ ਜੀ ਦੇਖੋ ਜੀ ਇੱਕ ਤਾਂ ਟੋਏ ਬੜੇ ਪੈ ਗਏ ਦੂਜਾ ਜਿਹੜਾ ਸੜਕ ਦੇ ਦਿਵਾਲੇ ਝਾੜਨੇ ਉਹ ਝਾੜਨੇ ਸੜਕ ਅੱਧੀ ਦਾ ਕਵਰ ਕਰ ਲਈ ਉਹ ਵੀ ਸਫਾਈ ਨਹੀਂ ਹੋ ਰਹੀ ਉਹ ਪਹਿਲਾਂ ਸਫਾਈ ਕਰਾਣ ਕਿ ਅੱਧੀ ਸੜਕ ਤਾਂ ਝਾੜਨੇ ਮੱਲੀ ਹੋਈ ਆ ਉਹ ਉਹ ਵੀ ਜ਼ਰੂਰੀ ਕੰਮ ਹੈ ਪਹਿਲਾਂ ਪਹਿਲੇ ਦਰ ਵੇ ਉਹ ਕਰਨਾ ਜਿਹੜਾ ਨਾਮ ਜੀ ਜਸਵੀਰ ਸਿੰਘ ਫਤਿਹਪੁਰ ਕ੍ਰਿਤੀ ਕਿਸਾਨੀ ਵਾਲੇ ਜਿਹੜਾ ਮੀਤ ਪ੍ਰਧਾਨ ਅੱਛਾ ਜੀ ਜਸਵੀਰ ਜੀ ਨੇ ਮੈਨੂੰ ਦਿੱਤਾ ਹੈ ਅੱਜ ਸੈਸ਼ਨ ਸਾਹਿਬ ਨੂੰ ਕੀ ਕਹੋਂਦੇ ਵਿੱਚ ਤੇ ਜੀ ਪੁੱਛ ਮੁੱਖ ਮੰਗ ਸਾਡੀ ਜਿਹੜਾ ਵੀ ਇਹਨੂੰ ਚਾਰ ਮਾਰਗੀ ਕੀਤਾ ਜਾਵੇ ਕਿਉਂਕਿ ਇੱਥੇ ਦਿਨ ਹਰ ਦਿਨ ਹਾਸੇ ਵਾਪਰਦੇ ਨੇ ਪਹਿਲਾਂ ਸਾਡੇ ਵੇਖੋ ਬਹੁਤ ਭਿਆਨਕ ਹਾਸਾ ਵਾਪਰਿਆ ਸੀ ਜਿਹੜਾ ਬੱਚਿਆਂ ਵਾਲਾ ਉਸ 7 ਬੱਚੇ ਟਿਪਰ ਨਾਲ ਐਕਸੀਡੈਂਟ ਹੋ ਕੇ ਤੇ ਡਰਾਈਵਰ ਦੇ ਸੰਨੇ ਮੌਤ ਹੋ ਗਈ ਜੀ ਪਰ ਉਸ ਤੋਂ ਬਾਅਦ ਜੋ ਭਗਵੰਤ ਮਾਨ ਸਾਹਿਬ ਇੱਥੇ ਆਏ ਸੀ ਉਹਨਾਂ ਨੇ ਕਿਹਾ ਸੀ ਵੀ ਅਸੀਂ ਫੋਰ ਲੇਨ ਬਣਾਵਾਂਗੇ ਤੇ ਜਿਹੜੇ ਪਰਚੇ ਹੋਏ ਨੇ ਜਿਹੜੇ ਉਦੋਂ ਵਿੱਚ ਵਿੱਚ ਸੀ ਇਸ ਦੇ ਉਹਨਾਂ ਤੇ ਵੀ ਪਰਚੇ ਰੱਦ ਕਰਾਂਗੇ ਤੇ ਹਸਪਤਾਲ ਜਿਹੜਾ ਸੀ ਉਹਨੂੰ ਅਸੀਂ ਵੀ ਵੱਡਾ ਕਰਾਂਗੇ ਉਸੇ ਵੀ ਜਿਹੜੇ ਇਲਾਜ ਨਹੀਂ ਡਾਕਟਰ ਨਹੀਂ ਪੂਰੇ ਪ੍ਰਬੰਧ ਉਹ ਸੀ ਉਹ ਕਰਾਂਗੇ ਪਰ ਜਿਹੜਾ ਇਹਨਾਂ ਨੇ ਹੁਣ ਅੱਜ ਪਤਾ ਲੱਗਾ ਐਸਡੀ ਮੈਡਮ ਨੇ ਦੱਸਿਆ ਹੈ ਵੀ ਐਸਡੀ ਮਰੰਮਤ ਹੋਏਗੀ 20 ਕਰੋੜ ਜਿਹੜਾ ਇਹਦਾ ਇਹਦਾ ਪਾਸ ਹੋਇਆ ਟੈਂਡਰ ਤੇ ਉਸ ਤੇ ਅਸੀਂ ਇਹਨੇ ਵੀ ਇਸ ਨੂੰ ਚੌੜਾ ਕੀਤਾ ਜਾਵੇ ਹੋਰ ਲੈਂਡ ਕੀਤਾ ਜਾਵੇ ਕਿਉਂਕਿ ਜਿਹੜੇ ਹਾਸੇ ਉਹਨਾਂ ਚਰ ਰੁਕਣੇ ਨਹੀਂ ਹੈਗੇ ਹੁਣ ਵੀ ਜਿਹੜੀ ਰਸਤਾ ਹੈਗਾ ਉਹਦੇ ਵਿੱਚ ਟੋਏ ਪਏ ਨੇ ਤੇ ਜਿਹੜਾ ਰੋਡ ਦੇ ਅੱਧਾ ਰੋਡ ਉਹਨਾਂ ਨਾਲ ਜਿਹੜੇ ਦਰਖਤ ਨੇ ਉਹਨਾਂ ਨੇ ਆਣ ਕੇ ਜੋ ਉਥੇ ਰੋਡ ਦੇ ਉੱਤੇ ਉਹਨਾਂ ਨੇ ਮੱਲਿਆ ਹੋਇਆ ਹੈ ਗੱਡੀਆਂ ਜਾਂ ਮੋਟਰਸਾਈਕਲ ਜਾਂ ਕਾਰਾਂ ਲੰਘਦੀਆਂ ਉਹ ਬਹੁਤ ਵੱਡੇ ਹਾਦਸੇ ਦਿਨ ਪਰ ਰਹਿੰਦੇ ਆ ਹਰ ਦਿਨ ਹੁੰਦੇ ਨੇ ਐਕਸੀਡੈਂਟ ਹੁੰਦੇ ਆ ਇਸ ਕਰਕੇ ਸਾਡੀ ਜੋ ਅਪੀਲ ਹੈ ਸਰਕਾਰ ਕੋਲ ਵੀ ਇਸ ਨੂੰ ਫੋਰ ਲੇਨ ਕੀਤਾ ਜਾਵੇ ਨਾ ਕਿ ਇਸ ਦੀ ਮਰਮਤ ਕੀਤੀ ਜਾਵੇ ਕਿਉਂਕਿ ਸਾਡੀ ਮੰਗ ਸੀ ਮੁੱਖ ਮੰਤਰੀ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਇਸ ਨੂੰ ਫੋਰ ਲੇਨ ਬਣਾਇਆ ਜਾਏਗਾ ਜਿੱਥੇ-ਜਿੱਥੇ ਕੋਈ ਆਉਂਦੀ ਆ ਜੰਗਤਾਂ வன ਵਿਭਾਗ ਦੀ ਆਉਂਦੀ ਏ ਉਥੋਂ ਐਨਓਸੀ ਲਈ ਜਾਵੇ ਜਲਦ ਤੋਂ ਜਲਦ ਇਹ ਸਾਡੀ ਜਿਹੜੀ ਮੰਗੇ ਪਾਤੜਾ ਤੋਂ ਲੈ ਕੇ ਪਟਿਆਲੇ ਤੱਕ ਇਹ ਫੋਰ ਲੇਨ ਸਾਡੀ ਬਣਨੀ ਚਾਹੀਦੀ ਹੈ ਇਸ ਤੋਂ ਜੇ ਨਹੀਂ ਬਣਾਉਂਦੇ ਤਾਂ ਇਸ ਤੋਂ ਵੀ ਵੱਡਾ ਕੋਈ ਹੋਰ ਹਾਸਾ ਹੋ ਸਕਦਾ ਹੈ ਪਰ ਰੋਜ਼ ਪਾਤੜਾ ਤੋਂ ਲੈ ਕੇ ਪਟਿਆਲੇ ਤੱਕ ਹਰ ਰੋਜ਼ ਕਈ ਐਕਸੀਡੈਂਟ ਹੁੰਦੇ ਨੇ ਇਸ ਕਰਕੇ ਅਸੀਂ ਇਹ ਚਾਹੁੰਦੇ ਹਾਂ ਵੀ ਸਰਕਾਰਾਂ ਇਹ ਨਾ ਵੇਖਣ ਕਿ ਹੋਰ ਇਸ ਤੋਂ ਵੱਡਾ ਕੋਈ ਹਾਸਾ ਡਿਗ ਰਿਹਾ ਹੋਣਾ ਪਰ ਅਸੀਂ ਇਸ ਨੂੰ ਅੱਗੇ ਨਹੀਂ ਭਲਾ ਸਕਦੇ ਜਿਹੜਾ ਬੱਚਿਆਂ ਦਾ ਇਡਾ ਦਰਦਨਾਕ ਹਾਸਾ ਹੋਇਆ ਤੇ ਹਰ ਦਿਨ ਕੋਈ ਨਾ ਕੋਈ ਮੌਤ ਹੋ ਰਹੀ ਹੈ ਐਕਸੀਡੈਂਟ ਹੋ ਰਿਹਾ ਇਹ ਸਾਡੇ ਇਹ ਰੋਡ ਜਿਹੜਾ ਇੱਕ ਡੈਨ ਦਾ ਰੂਪ ਧਾਰਿਆ ਹੋਇਆ ਹੈ ਸੜਕ ਨੇ ਸਾਨੂੰ ਇਸ ਤੋਂ ਖੌਫ ਹੌਂਦਾ ਜਦੋਂ ਲੰਘਦੇ ਆਂ ਬਟਿਆਲਾ ਰੋਡ ਤੇ ਪਰ ਅਸੀਂ ਮੰਗ ਕਰਦੇ ਆਂ ਇਸ ਚੀਜ਼ ਤੇ ਇਹ ਜਲਦੋਂ ਜਲਦ ਇਹਦੇ ਵੱਲ ਮੁੱਖ ਮੰਤਰੀ ਸਾਹਿਬ ਮੰਤਰੀ ਨੇ ਜੋ ਜਿੰਨੇ ਵੀ ਸਿਆਸੀ ਪਾਰਟੀਆਂ ਨੇ ਜਿੱਥੇ ਜਿੱਥੇ ਜਿਹਦਾ ਬੰਦਾ ਪਹੁੰਚ ਪੈਂਦੀ ਏ ਸੈਂਟਰ ਤੱਕ ਉਹ ਇਹਨੂੰ ਫੋਰ ਲਾਈਨ ਕੀਤਾ ਜਾਵੇ ਇਹ ਸਾਨੂੰ ਮਨਜ਼ੂਰ ਨਹੀਂ ਹੈਗਾ ਵੀ ਇਸ ਦੀ ਮੁਰੰਮਤ ਕਰ ਦੋ ਮੁਰੰਮਤ ਨਾਲ ਨਹੀਂ ਇਹ ਜਿਹੜੇ ਹਾਸੇ ਚੱਲਨੇ ਹੈਗੇ ਧੰਨਵਾਦ ਜੀ ਓਕੇ ਪ੍ਰਵੀਨ ਜੀ ਜਿਹੜਾ ਮੰਗ ਪੱਤੇ ਦਾ ਐਸਨਮ ਸਾਹਿਬ ਨੂੰ ਕੀ ਕੋਈ ਰਿਸ਼ਤੇ ਜੀ ਦੇਖੋ ਸਮਾਣਾ ਪਟਿਆਲਾ ਰੋਡ ਸਾਡੀ ਕੋਨੀ ਰੋਡ ਦੇ ਨਾਲ ਜੰਦੀ ਜਾਂਦੀ ਹੈ ਰੋਜ਼ ਐਕਸੀਡੈਂਟ ਹੁੰਦੇ ਦਿਨ ਚ ਵੀ ਐਕਸੀਡੈਂਟ ਹੁੰਦੇ ਹੁਣ ਤਾਂ ਧੁੰਦਾ ਦਾ ਟਾਈਮ ਆ ਗਿਆ ਸਰਦੀ ਦਾ ਟਾਈਮ ਆ ਗਿਆ ਤੇ ਜਿਹੜੇ ਐਕਸੀਡੈਂਟ ਦੀ ਜਿਹੜੀ ਹੈ ਉਹ ਜ਼ਿਆਦਾ ਹੋਈ ਜਾ ਰਹੀ ਹੈ ਰੋਜ਼ ਬੰਦੇ ਮਾਰੇ ਨੇ ਔਰ ਸਾਡੀ ਪਹਿਲੇ ਵੀ ਮੰਗ ਫੋਰ ਲਾਈਨ ਦੀ ਸੀ ਸਾਡੀ ਅੱਜ ਵੀ ਮੰਗ ਫੋਰ ਲਾਈਨ ਦੀ ਹੈ ਜਦ ਤੱਕ ਸਾਡੀ ਇਹ ਫੋਰ ਲਾਈਨ ਸਮਾਣਾ ਪਟਨਾ ਰੋਡ ਜਿਹੜੀ ਹੈ ਪਟਿਆਲਾ ਰੋਡ ਜਿਹੜੀ ਹੈ ਫੋਰ ਲਾਈਨ ਨਹੀਂ ਕਰਦੇ ਸਾਡੀ ਮੰਗ ਆਹੀ ਹੋ ਰਹੀ ਉਹ ਇਸੇ ਦਿਹਾੜਿਆ لیکن سرکار اپنا ਜਿਹੜਾ ਹੈ 20 ਕਰੋੜ ਰੁਪਇਆ ਇਸ ਤੇ ਖਰਚ ਰਹੀ ਆ ਉਹਦੇ ਕੀ ਆ ਪੈਚ ਵਰਕ ਹੋਗਾ ਇਸ ਤੋਂ ਉੱਤੇ ਤਾਂ ਕੁਝ ਨਹੀਂ ਹੋ ਸਕਦਾ لیکن ਜਿਹੜੇ ਰੋਡ ਦੇ ਉੱਤੇ ਐਕਸੀਡੈਂਟ ਨੇ ਉਹਨੂੰ ਬਚਾਉਣ ਵਾਸਤੇ ਤਾਂ ਕੁਝ ਨਹੀਂ ਹੋ ਸਕਦਾ ਕਿਉਂਕਿ ਸਾਨੂੰ ਇੱਥੇ 4 ਲਾਈਨ ਦੀ ਹੈਗੀ 4 ਲਾਈਨ ਤੋਂ ਬਿਨਾ ਸਮਾਣਾ ਜਿਹੜਾ ਹੈ ਕੁਝ ਨਹੀਂ ਹੈ ਸਰਕਾਰ ਇਸ ਤੇ ਜਿੰਨਾ ਮਰਜੀ ਸੁਰਖੀ ਬਿੰਦੀ ਲਾ ਲਨ ਸਾਨੂੰ ਵੀ ਪਤਾ ਹੈ ਜਿਹੜੇ ਕਿ ਪੈਸੇ 20 ਕਰੋੜ ਰੁਪਇਆ ਕਿੱਥੇ ਲੱਗ ਸਕਦਾ ਕਿੰਨਾ ਲੱਗ ਸਕਦਾ ਜੋ ਇਹ 4 ਲਾਈਨ ਹੈ ਸਾਨੂੰ ਉਹ ਮਨਜ਼ੂਰ ਹੈ ਇਸ ਤੋਂ ਇਲਾਵਾ ਸਾਨੂੰ ਕੁਝ ਵੀ ਮਨਜ਼ੂਰ ਨਹੀਂ ਹੈ ਜਿਹੜੇ ਰੋਡ ਤੇ ਟੋਏ ਪਏ ਹੋਏ ਨੇ ਵੱਡੇ ਵੱਡੇ ਕੀ ਕਹਿੰਦੇ ਛਿੱਤੇ ਜੀ ਦੇਖੋ ਰੋਡ ਤੇ ਟੋਏ ਜਿਹੜੇ ਪਏ ਹੋਏ ਨੇ ਉਹਨਾਂ ਨੂੰ ਠੀਕ ਕਰਨ ਵਾਸਤੇ ਸਰਕਾਰ ਕੋ ਕੋਈ ਗੱਲਬਾਤ ਹੀ ਨਹੀਂ ਆ ਮੈਂ ਕਹਿੰਦਾ ਇਹਨਾਂ ਦੀ ਜੇਬਾਂ ਦੇ ਵਿੱਚ ਪੈਸੇ ਨਹੀਂ ਆ ਉਸ ਦੇ ਨਾਲ ਜਿਹੜੀਆਂ ਰੋਡ ਦੇ ਨਾਲ ਨਾਲ ਜਿਹੜੀਆਂ ਲੱਗਦੀਆਂ ਝਾੜੀਆਂ ਨੇ ਉਹਨੂੰ ਕਟਾਉਣ ਪਿੱਛੇ ਵੀ ਅਸੀਂ ਇਹਨਾਂ ਦੇ ਦਫ਼ਤਰਾਂ ਦੇ ਅਸੀਂ ਗੇੜੇ ਮਾਰਦੇ ਰਹਿੰਨੇ ਆ ਹੁਣ ਵਿੱਚੋ ਕਟੀਆਂ ਦੀ ਫੇਰ ਬਾਰਿਸ਼ ਪੈ ਗਈ ਫੇਰ ਦੁਬਾਰਾ ਹੋ ਗਈਆਂ ਲੇਕਿਨ ਸਰਕਾਰ ਉਸ ਵਲ ਧਿਆਨ ਨਹੀਂ ਦੇ ਰਹੀ ਪੀ ਡਬਲਯੂ ਡੀ ਵਿਭਾਗ ਸਿਰਫ ਜਿਹੜਾ ਹੈ ਇਹ ਸਿਰਫ ਸਵਾਲ ਲੈਣ ਵਾਸਤੇ ਬਣਿਆ ਹੋਇਆ ਉਹ ਹੋਰ ਕੁਛ ਨਹੀਂ ਹੈ ਆਰਾਮ ਨਾਲ ਦਫਤਰਾਂ 'ਚ ਬੈਠੇ ਰਹਿੰਦੇ ਨੇ ਸੁੱਤੇ ਰਹਿੰਦੇ ਨੇ ਮ제 ਲੈਂਦੇ ਨੇ ਮੈਂ ਕਹਿੰਦਾ ਵੀ ਜਿਹੜੇ ਬੰਦੇ ਕੰਮ ਨਹੀਂ ਕਰ ਰਹੇ ਉਹਨਾਂ ਨੂੰ ਸਸਪੈਂਡ ਕਰਾਉਣਾ ਜੀਦਾ ਪੀ ਡਬਲਯੂ ਡੀ ਦੇ ਵਿਭਾਗ ਵਾਲਿਆਂ ਨੂੰ ਧੰਨਵਾਦ